ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਮੋਹਨਦਾਸ ਜੀ, ਉਹਨਾਂ ਤੋਂ ਭਰੋਸਾ ਹੋਏ ਸ਼੍ਰੀਮਾਨ ਸੰਤ ਬਾਬਾ ਜਰਨੈਲ ਦਾਸ ਜੀ, ਉਹਨਾਂ ਤੋਂ ਭਰੋਸਾ ਹੋਏ ਸ਼੍ਰੀਮਾਨ ਸੰਤ ਬਾਬਾ ਬਲਵੀਰ ਦਾਸ ਜੀ ਤੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕੇ ਅੱਜ ਸੇਵਾਦਾਰ ਸਵੇਰ ਤੋਂ ਲੈ ਕੇ ਪਿੰਡ ਭਿੰਡਰ ਕਲਾ ਤੋਂ ਗਊਸ਼ਾਲਾ ਚ ਗਾਵਾਂ ਵਾਸਤੇ ਪੱਠੇ ਵੱਢਣ ਦੀ ਸੇਵਾ ਕਰਕੇ ਹਟੇ ਸੇਵਾਦਾਰ। ਇਹ ਪੱਠਿਆਂ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸੋਨੀ ਜੀ, ਬਾਈ ਕਰਨ ਸਿੰਘ ਜੀ, ਇਹਨਾਂ ਦੇ ਪਰਿਵਾਰ ਵੱਲੋਂ ਕੀਤੀ ਗਈ ਹੈ। ਜਿਸ ਵੀ ਭਾਵਨਾਵਾਂ ਨਾਲ ਬਾਈ ਜੀ ਹੋਣਾ ਨੇ ਗਊਆਂ ਨੂੰ ਪੱਠੇ ਦਾਨ ਕੀਤੇ ਹੈ, ਪਰਮਾਤਮਾ ਇਹਨਾਂ ਦੀਆਂ ਭਾਵਨਾਵਾਂ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਉਦਮ ਬਖਸ਼ੇ। ਅਤੇ ਨਾਲ ਹੀ ਧੰਨਵਾਦ ਕਰਦੇ ਸਾਰੇ ਸੇਵਾਦਾਰਾਂ ਦਾ ਜੋ ਨਿਤਾ ਪ੍ਰਤੀ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਗਊਆਂ ਦੀ ਸੇਵਾ ਵਾਸਤੇ ਸਮਾਂ ਕੱਢਦੇ ਆ, ਜੋ ਇੱਕ ਉੱਤਮ ਸੇਵਾ ਹੈ ਤੇ ਨਗਦ ਫਲ ਹੈ। ਪਰਮਾਤਮਾ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਇਹ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਗਊ ਗਰੀਬ ਦੇ ਹਾਮੀ, ਗਊਆਂ ਦੇ ਸ਼ਿੰਗਾਰ, ਗਊਆਂ ਦੇ ਪਾਲਕ ਬ੍ਰਹਮਲੀਨ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਜਰਨੈਲ ਦਾਸ ਜੀ, ਜਿਨ੍ਹਾਂ ਨੇ ਜਨਮ ਹੀ ਗਊ ਤੇ ਗਰੀਬ ਦੀ ਖਾਤਰ ਲਿਆ ਸੀ, ਉਹਨਾਂ ਦੀ ਕਿਰਪਾ ਦੇ ਨਾਲ ਚੱਲ ਰਹੀ ਹੈ। ਮਹਾਂਪੁਰਸ਼ਾਂ ਅੱਗੇ, ਗਊਆਂ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖੋ, ਮਹਾਂਪੁਰਸ਼ਾਂ ਤੇ ਮਿਹਰ ਭਰਿਆ ਹੱਥ ਰੱਖੋ, ਜੋ ਸੇਵਾਦਾਰ ਵੱਧ ਤੋਂ ਵੱਧ ਗਊਆਂ ਦੀ ਸੇਵਾ ਕਰ ਸਕਣ ਤੇ ਮਹਾਂਪੁਰਸ਼ ਕਰਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।